ਕੱਲ੍ਹ ਨੂੰ ਮੇਰੇ ਤੇ ਕੋਈ ਝੂਠਾ ਪਰਚਾ ਜਾਂ ਕੁਝ ਵੀ ਜਿੱਥੇ ਉਹ ਐਸਐਚਓ ਲਾਇਆ।
ਮੇਰਾ ਟੈਲੀਫੋਨ ਨੰਬਰ ਲੈ ਲੈ ਵੀਰੇ, ਮੈਨੂੰ ਜਦ ਮਰਜ਼ੀ ਕਾਲ ਕਰ, ਮੈਂ ਜਦੇ ਆ ਜਾਣਾ ਤੇਰੇ ਕੋਲ।
ਜੀ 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 ਜੀ
ਔਰ ਜਿੰਨੇ ਲੋਕ ਖੜੇ ਐ ਤੇਰੇ ਨਾਲ ਹੈ।
ਤੇ ਸਾਡੇ ਗਰਾਊਂਡ ਦੇ ਵਿੱਚ ਵੰਡਣ ਲੱਗ ਗਏ ਜੀ, ਸਟੇਡੀਅਮ ਦੇ ਵਿੱਚ ਸਰਿੰਜਾਂ ਪਈਆਂ ਹੁੰਦੀਆਂ ਸੀ, ਸੁਬਾਹ ਜਾ ਕੇ ਵਿੱਚ ਕਹਿੰਦੇ ਮੈਂ ਐਡੇ ਐਡੇ ਮੁੰਡੇ ਜੀ ਲਾ ਕੇ ਜਾਂਦਾ ਰਿਹਾ ਗਾ, ਫੌਜ ਚੋਂ ਆ ਕੇ ਪ੍ਰੈਕਟਿਸ ਕਰਾਉਂਦਾ ਰਿਹਾ। ਆਹ ਦੇਖੋ ਜੀ, ਇਹਦੇ ਵਿੱਚੋਂ ਵੀ ਮੁੰਡੇ ਇਹਨਾਂ ਨੇ ਦੋ ਤਿੰਨ ਖਰਾਬ ਕਰਤੇ।
ਇਹ ਤੁਸੀਂ ਇੱਥੇ ਖੇਲਾਂ ਵਾਸਤੇ ਬੱਚੇ ਤਿਆਰ ਕਰ ਰਹੇ ਸੀ, ਕਿਹੜੀ ਗੇਮ ਖਿਲਾਉਂਦੇ ਸੀ?
ਹਾਂਜੀ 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 ਸਰ। ਅਸੀਂ ਤਾਂ ਕਬੱਡੀ ਖੇਡਾਉਂਦੇ, ਮੈਂ ਰੈਸਲਿੰਗ ਦਾ ਜੀ, ਗ੍ਰੀਕੋ ਰੋਮਨ ਦਾ ਰੈਸਲਿੰਗ, ਬਾਕਸਿੰਗ, ਕਬੱਡੀ, ਮੈਂ ਦੋ ਤਿੰਨ ਗੇਮਾਂ ਦਾ ਜੀ ਕੋਚ ਵੀ ਰਿਹਾ ਮੈਂ, ਆਰਮੀ ਕੋਚ।
ਤੁਸੀਂ ਆਪ ਰੈਸਲਿੰਗ ਕਰਦੇ ਰਹੇ?
ਇਸ ਤੋਂ ਬਾਅਦ ਸਰ ਇਹ ਬੰਦੇ ਦੇ ਅਸੀਂ ਪੰਚਾਇਤੀ ਤੌਰ ਤੇ ਅਸੀਂ ਜੋ ਕਮੇਟੀ ਬਣਾ ਲਈ ਤੇ ਕਮੇਟੀ ਤੇ ਪੰਚਾਇਤੀ ਤੌਰ ਤੇ ਅਸੀਂ ਘਰੇ ਜਾ ਕੇ ਕਹਿ ਕੇ ਆਏ ਹਾਂ ਵੀ ਤੂੰ ਇਹ ਕੰਮ ਨਾ ਕਰ, ਬੱਚਿਆਂ ਨੂੰ ਨਾ ਲਾ। ਇਹਨੇ ਹੈ
ਕਮੇਟੀ ਕਿਆ ਨਾਮ ਰੱਖਿਆ ਸੀ ਤੁਸੀਂ?
ਬਸ ਨਗਰ ਦੀ ਕਮੇਟੀ ਸੀ, ਐਂਟੀ ਨਸ਼ਾ ਮਤਲਬ
ਨਗਰ ਦੀ ਕਮੇਟੀ ਬਣਾਈ ਸੀ
ਨਸ਼ਾ ਛਡਾਊ
ਹਾਂ, ਨਸ਼ਾ ਛਡਾਊ ਕਮੇਟੀ ਬਣਾ ਲਈ ਪਿੰਡ ਦੀ।
ਪੈਂਤੀ ਮੁੰਡਿਆਂ ਦੀ ਕਮੇਟੀ ਸੀ ਸਾਡੀ ਜੀ। ਹਾਂ, ਲਖਵੀਰ ਸਿੰਘ ਜੀ
ਤੁਸੀਂ ਉਹਨੇ ਕਿਹੜੇ ਪੋਸਟਰ ਲਗਾਇਆ
ਹਾਂ ਹਾਂ ਹਾਂ
ਜੀ ਜੀ ਜੀ
ਲਖਵੀਰ
ਸਾਡਾ ਪਿੰਡ ਪਕਾਊ ਹੈ?
ਜੀ ਜੀ ਜੀ
ਹਾਂ, ਉਹ ਮੁੰਡਾ ਜੀ।
ਤੇ ਉਸ ਤੋਂ ਬਾਅਦ ਸਰ ਉਹਦੇ ਘਰੇ ਜਾ ਕੇ ਕਿਹਾ, ਉਹ ਬੰਦਾ ਫੇਰ ਨਹੀਂ ਸੁਧਰਿਆ। ਫਿਰ ਵੀ ਉਸ ਬੰਦੇ ਨੇ ਲਗਾਤਾਰ ਕੰਮ ਜਾਰੀ ਰੱਖਿਆ। ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਬੱਚਿਆਂ ਨੂੰ ਸਪਲਾਈ ਕਰਨ ਲੱਗ ਜਾਂਦੇ, ਉਦੋਂ ਬਾਅਦ ਖਾਣ ਲੱਗ ਜਾਂਦੇ, ਉਸ ਤੋਂ ਬਾਅਦ ਚੋਰੀਆਂ ਕਰਨ ਲੱਗ ਜਾਂਦੇ। ਉਹਨੇ ਗਰੀਬ ਘਰਾਂ ਦੇ ਬੱਚੇ ਬਹੁਤ ਲਾਏ ਜੀ, ਉਹਨੇ ਸੱਤਰ ਅੱਸੀ ਮੁੰਡੇ ਖਰਾਬ ਕਰਤੇ ਪਿੰਡ ਦੇ। ਉਸ ਤੋਂ ਬਾਅਦ ਕਹਿਣ ਤੋਂ ਬਾਅਦ ਸਾਹਿਬ ਮੈਂ ਟਾਰਗੇਟ ਬਣ ਗਿਆ। ਮੈਂ ਫਰੰਟ ਲਾਈਨ ਤੇ ਆ ਕੇ ਵੜਦਾ ਸੀਗਾ ਨਸ਼ੇ ਦੇ ਵਿਰੁੱਧ, ਅਸੀਂ ਬੰਦ ਕਰਤੇ ਪਿੰਡ ਚੋਂ ਬਿਲਕੁਲ। ਤੇ ਡੇਢ ਸਾਲ ਬਾਅਦ ਸਾਹਿਬ ਪਹਿਲਾਂ ਉਹਨੇ ਕੋਟ ਪੱਤੇ ਗੁਰਦੁਆਰਾ ਸਾਹਿਬ ਸਹੁੰ ਪਾਈ ਹੈ ਵੀ ਅੱਜ ਤੋਂ ਬਾਅਦ ਮੈਂ ਇਹ ਕੰਮ ਨਹੀਂ ਕਰਦਾ, ਵੀ ਮੇਰਾ ਕਮੇਟੀ ਦੇ ਨਾਲ ਕੋਈ ਰੌਲਾ ਨਹੀਂ, ਮੈਂ ਕੋਈ ਵਾਧਾ ਨਹੀਂ ਕਰਦਾ। ਤੇ ਇੱਕ ਦਾ ਮੈਂ ਖੇਤੋਂ ਆ ਰਿਹਾ ਸੀਗਾ, ਉਹਦੇ ਮੇਰੀ ਡਿਊਟੀ ਹੈ ਨਹੀਂ, ਪਹਿਲਾਂ ਬੀ ਪੀ ਸੀ ਤੇ ਚਲ ਗਿਆ ਸੀਗਾ ਆ ਕੇ ਪ੍ਰਾਈਵੇਟ, ਤੇ ਖੇਤੋਂ ਦਿਹਾੜੀਆ ਸੀਗਾ ਬੈਠਾ, ਪਹਿਲਾਂ ਮੇਰੀ ਗੱਡੀ ਲਿਆ ਕੇ ਗੱਡੀ ਮਾਰੀ ਮੋਟਰਸਾਈਕਲ ਪਿੱਛੋਂ ਮੈਨੂੰ ਹਿੱਟ ਲਿਆ। ਉਸ ਤੋਂ ਬਾਅਦ ਸਾਹਿਬ ਇਹਨਾਂ ਬੰਦਿਆਂ ਨੇ ਜਦੋਂ ਮੈਂ ਦੇਖਿਆ ਪਿੱਛੇ ਵੀ ਐਕਸੀਡੈਂਟ ਹੋ ਗਿਆ, ਤੇ ਇੱਕਦਮ ਇੱਕ ਦੇ ਹੱਥ 'ਚ ਕੁਹਾੜੀ ਹੈ, ਰਾੜ ਹੈ ਤੇ ਬੇਸਬਾਲ ਹੈ। ਪਹਿਲਾਂ ਮੇਰੇ ਐਂ ਚਲਾਵਾ ਮਾਰਿਆ, ਭੱਜੇ ਜਾਂਦੇ, ਮੈਂ ਭੱਜ ਲਿਆ ਦੇਖ ਕੇ, ਮੇਰੇ ਬਾਹਰ ਗਿਰਾ ਗਏ ਜੀ। ਮੈਂ ਜਦੋਂ ਅੰਦਰ ਵੜ ਗਿਆ, ਮੈਨੂੰ ਬਾਹਰ ਖਿੱਚ ਕੇ ਲੈ ਗਏ ਜੀ, ਬਾਹਰ ਲਿਜਾ ਕੇ, ਹਾਂਜੀ
ਅੱਛਾ, ਇੱਥੋਂ
ਹਾਂਜੀ
ਗੇਟ ਦੇ ਅੰਦਰ ਵੜ ਗਏ, ਬਾਹਰ ਖਿੱਚ ਕੇ ਲਿਜਾ ਕੇ ਮੇਰਾ ਜੀ ਇਹਨਾਂ ਨੇ ਲੱਤਾਂ ਤੋੜਤੀਆਂ
ਹਾਂਜੀ ਦੋਨੋਂ।
ਦੋਨੋਂ ਲੱਤਾਂ ਤੋੜੀਆਂ?
ਦੋਹੇ। ਸਭ ਰਾੜ ਪਿਆ ਇਹਦੇ ਵਿੱਚ, ਇਹਦੇ ਵਿੱਚ ਪਲੇਟ ਪੈਣੀ ਆ, ਇਧਰੋਂ
ਇਹ ਤਾਂ ਕਾਫੀ ਕ੍ਰਿਟੀਕਲ ਆ ਜੀ।
ਆਹ ਤਾਂ ਕਰੀਕ ਕਰਤੀ ਜੀ, ਆਹ ਲੱਤ ਕਰੀਕ ਕਰਤੀ ਜਮਾ ਜਮਾ, ਮਤਲਬ ਹੱਡੀਆਂ ਵੀ ਕੱਢ ਕੇ ਬਾਹਰ ਸਿੱਟਤੀਆਂ।
ਹੱਡੀ ਕੱਢ ਕੇ ਪਾਉਣਗੇ ਸਰ ਜੀ।
ਹੋਰ ਦੇਖੋ ਸਰ, ਅਸੀਂ ਪਹਿਲਾਂ ਵੀ ਐਸ ਮਤਲਬ ਕਿ ਸਾਡੇ ਕਮੇਟੀ ਮੈਂਬਰ ਦੀ ਪਹਿਲਾਂ ਵੀ ਕੁੱਟਮਾਰ ਹੋਈ ਸੀ ਇੱਕ ਦੀ, ਉਹਦੀਆਂ ਵੀ ਲੱਤਾਂ ਬਾਹਾਂ ਵਿਚਾਰੇ ਦੀਆਂ ਇਹਨਾਂ ਨੇ ਤੋੜਨ ਦੀ ਉਹਦੇ ਨਾਲ ਉਹਦੀਆਂ ਅ, ਸੱਟਾਂ ਸੁੱਟਾਂ ਮਾਰ ਗਏ। ਅਸੀਂ ਉਦੋਂ ਥਾਣਾ ਕੋਟਫੱਤਾ ਗਏ, ਸਾਰੇ ਪੈਂਤੀ ਮੁੰਡੇ ਚਾਲੀ ਮੁੰਡੇ ਇਕੱਠੇ ਹੋ ਕੇ ਜੀ ਵੀ ਇਹਨਾਂ ਤੇ ਕੋਈ ਨੱਥ ਪਾਈ ਜਾਵੇ, ਵੀ ਸਾਡਾ ਕੋਈ ਨਹੀਂ ਸਾਡੀ ਜਿਹੜੀ ਹੈਗਾ ਗੱਲ ਸੁਣਦਾ। ਉਦੋਂ ਬਾਅਦ ਦੇ ਵਿੱਚ ਜਦੋਂ ਫੌਜੀ ਸਾਹਿਬ ਨਾਲ ਇਹ ਘਟਨਾ ਹੋ ਗਈ, ਸਾਨੂੰ ਸਾਰੇ ਪਿੰਡ ਦੇ ਵਿੱਚ ਹੀ ਡਰ ਹੋ ਗਿਆ ਜੀ। ਈਵਨ ਕਿ ਅ, ਪਿੰਡ ਦੀਆਂ ਲੇਡੀਜ਼ ਵੀ ਸਾਨੂੰ ਫੋਨ ਕਰਕੇ ਕਹਿਣ ਲੱਗ ਗਈਆਂ ਵੀ ਹੁਣ ਸਾਨੂੰ ਵੀ ਡਰ ਲੱਗਣ ਲੱਗ ਗਿਆ, ਘਰਾਂ 'ਚ ਬੈਠੀਆਂ ਨੂੰ ਆਹ ਹਾਲਾਤ ਹੋਏ ਪਏ ਨੇ।
ਉਦੋਂ ਮੁੜ ਕੇ ਅਸੀਂ ਅਹ, ਚਲੋ ਥਾਣਾ ਕੋਟਫੱਤੇ ਦੇ ਧਿਆਨ 'ਚ ਗੱਲ ਲਿਆਂਦੀ। ਅ, ਸਾਡਾ ਜਿਹੜਾ ਹੈਗਾ ਉਹ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਬਣਦਾ ਸੀਗਾ ਵੀ ਅਸੀਂ ਲੋਕ ਅੱਕੇ ਪਏ ਆ ਜੀ, ਇੰਨੇ ਕੁ ਜ਼ਿਆਦਾ ਸਾਡੇ ਮਾੜੇ ਹਾਲਾਤ ਹੋਏ ਪਏ ਨੇ ਵੀ ਅਸੀਂ ਜਾਈਏ ਕਿੱਥੇ। ਉਹ ਜਿਹੜਾ ਪੋਸਟਰ ਲਾਉਣ ਦਾ ਕੋਈ ਮਤਲਬ ਸੀਗਾ ਸਾਰਾ ਸਾਰਾ ਇਹੀ ਸੀਗਾ ਵੀ ਸਰਕਾਰ ਦੇ ਪ੍ਰਸ਼ਾਸਨ ਦੇ ਕੰਨ ਜੀ।
ਸਰਕਾਰ ਜਾਗਰੂਕ ਹੋ ਜਾਏ।
ਐਸਐਚਓ ਮਨੀਸ਼ ਕੁਮਾਰ ਆ ਕੇ ਸਾਨੂੰ ਇੱਥੇ ਮੈਨੂੰ ਸਗੋਂ ਦੀ ਆ ਕੇ ਧਮਕਾਉਂਦਾ, ਕਹਿੰਦਾ ਵੀ ਤੂੰ ਤੂੰ ਕੌਣ ਹੁੰਦਾ ਬੋਲਣ ਵਾਲਾ? ਅਸੀਂ ਆਖਿਆ ਸਰ ਅਸੀਂ ਫਿਰ ਸਾਡੀ ਸੁਣੂ ਕੌਣ? ਅਸੀਂ ਥਾਣੇ ਤੱਕ ਕਿੰਨੇ ਵਾਰੀ ਜਾਏ, ਹੁਣ ਵੀ ਇਹੀ ਹੋਣਾ ਸੀਗਾ, ਇਹਦੀਆਂ ਲੱਤਾਂ ਅਹ, ਫੌਜਾਂ ਦੀਆਂ ਤੋੜਤੀਆਂ ਸੀ। ਹੁਣ ਵੀ ਵੱਧ ਤੋਂ ਵੱਧ ਕੀ ਹੋਣਾ ਸੀਗਾ? ਵੱਧ ਤੋਂ ਵੱਧ ਕਹਿ ਇਹਨਾਂ ਨੂੰ ਕਹਿਣ ਦੇ ਡਰਾਉਣ ਦੇ ਵੀ ਯਾਰ ਕੁਝ ਨਹੀਂ ਬਣਦਾ, ਰਾਜੀ ਬੰਦਾ ਕਰ ਲਓ, ਉਹਦਾ ਇਹ ਕਰ ਲਓ। ਇੱਕ ਬੰਦਾ ਜੀ ਸਾਰੀ ਉਮਰ ਫੌਜ ਦੇ ਵਿੱਚ ਲੱਗ ਕੇ ਆਇਆ, ਹੁਣ ਇਹਨਾਂ ਦੀ ਇਹ ਸੀਗੀ ਵੀ ਇਹਨਾਂ ਨੇ ਘਰੇ ਬਹਿ ਕੇ ਖਾਣਾ ਸੀ ਆਪਣੇ ਬੱਚਿਆਂ ਦੇ ਵਿੱਚ ਬਹਿ ਕੇ, ਤੇ ਅਸੀਂ ਫਿਰ ਫਰਿਆਦ ਕਿਹਨੂੰ ਲਾਉਂਦੇ ਜੀ? ਹੋਰ ਦੇਖੋ ਐਸਐਚਓ ਮਨੀਸ਼ ਕੁਮਾਰ ਨੂੰ ਹੁਣ ਇੱਥੋਂ ਇੱਕ ਵਾਰੀ ਲਾਈਨ ਹਾਜ਼ਰ ਕਰਤਾ, ਹੁਣ ਉਹਨੂੰ ਦੁਬਾਰਾ ਫੇਰ ਸਾਡੇ ਇੱਥੇ ਬਾਲਿਆਂ ਲਈ ਲਾਤਾ ਨੇੜੇ ਲਿਆ ਕੇ ਵੀ ਕੋਈ ਨਾ ਗੱਲ ਠੰਡੀ ਹੋਣ ਦੇ, ਇਹਨਾਂ ਨੂੰ ਵੱਲ ਭੇਟਾਂਗੇ। ਕੀ ਅਸੀਂ ਕੋਈ ਗਲਤੀ ਕਰਤੀ ਜੀ? ਅਸੀਂ ਕੋਈ ਆਪਦੇ ਪਿੰਡ ਦੀ ਜਾਂ ਆਪਦੇ ਲੋਕਾਂ ਦੀ ਗੱਲ ਕਰ ਨਹੀਂ ਸਕਦੇ ਹੈਗੇ? ਸਾਡਾ ਸੰਵਿਧਾਨਿਕ ਹੱਕ ਨਹੀਂ ਹੈਗਾ? ਅਸੀਂ ਵੀ ਆਮ ਲੋਕ ਹਾਂ ਜੀ। ਮਤਲਬ ਸਾਡੀ ਸੁਣਨੀ ਨਹੀਂ ਸੀ ਸਰ ਕਿਸੇ ਨੇ।
ਸਰ ਜੀ, ਹੋਰ ਦੇਖੋ ਤੁਸੀਂ ਇੱਕ
ਉਹ ਮੈਨੂੰ ਪਿੰਡ ਵਾਲਿਆਂ ਨੇ ਦੱਸਿਆ, ਉਹਨਾਂ ਨੇ ਫਾਇਰ ਵੀ ਮਾਰੇ।
ਹਾਂਜੀ ਹਾਂ, ਫੇਰ ਵੀ ਕੀਤੀ
ਖੈਰ ਬਾਦੀ ਕੀਤੇ ਸਭ। ਹੋਰ ਦੇਖੋ ਤੁਸੀਂ, ਪਹਿਲਾਂ ਇਹ ਥਾਣੇ 'ਚ ਜਾ ਕੇ ਆਏ ਦੋਸਤੀ, ਕਿੰਨੇ ਬੰਦੇ ਥਾਣੇ 'ਚ ਜਾ ਕੇ ਮਿਲ ਕੇ ਆਇਆ, ਪੂਰੀ ਪਲੇਨਿੰਗ ਦੇ ਨਾਲ ਆਇਆ ਵੀ ਉੱਪਰ ਸੱਟ ਨਹੀਂ ਮਾਰਨੀ, ਲੱਤਾਂ ਲੱਤਾਂ ਹੀ ਕੁੱਟਣੀਆਂ ਬਸ।
ਇਹ ਤਿੰਨ ਜਣੇ ਆ।
ਜੀ।
ਹਾਂ, ਤਿੰਨ ਜਾਣੇ ਸਰ ਜੀ,
ਉਹ ਦਿਨ ਤੁਹਾਡੇ ਘਰ ਤਿੰਨ ਆਏ ਸੀ।
ਤਿੰਨ ਆਏ ਸਰ ਜੀ।
ਪਲੈਨਿੰਗ ਤਾਂ ਸਰ ਉਹਨਾਂ ਦੀ ਇਹ ਸੀ ਤੀਹ ਚਾਲੀ ਜਣਿਆਂ ਦੀ ਵਿੱਚ ਕੋਈ ਵੀ ਬੰਦਾ ਮਿਲ ਗਿਆ ਉਹਨੂੰ ਚੱਕ ਕੇ ਲੈ ਕੇ ਚੱਲਾਂਗੇ ਇੱਥੋਂ ਪਿੰਡ ਚੋਂ। ਮਤਲਬ ਉਹ ਕੁਦਰਤੀ ਬਸ ਕੀ ਹੋਇਆ, ਜਾਂ ਤਾਂ ਉਹ ਆਪ ਉਹ ਜ਼ਿਆਦਾ ਉਹ ਹੋ ਗਿਆ ਆਪਸ ਵਿੱਚ ਉਹਨਾਂ ਦਾ ਕੋਈ ਡਿਸਪਿਊਟ ਹੋ ਗਿਆ, ਉਹ ਸਾਨੂੰ ਨਹੀਂ ਪਤਾ ਕਹਾਣੀ। ਉਹਨਾਂ ਨੇ ਫਿਰ ਅਹ, ਜਦੋਂ ਇਹ ਘਰੇ ਹੀ ਆ ਗਏ ਹਨਾ ਫੌਜੀ ਸਾਹਿਬ, ਤੇ ਇੰਨੇ ਕੁ ਭੈੜੇ ਤਰੀਕੇ ਨਾਲ ਕੁੱਟਿਆ ਨਾ, ਮਤਲਬ ਤੁਹਾਨੂੰ ਅਹ, ਦਿਖਾ ਦਾਂਗੇ ਅਸੀਂ ਵੀਡੀਓ। ਮਤਲਬ ਬੰਦਾ ਬੰਦਾ ਨਾ ਜਿਵੇਂ ਕਹਿ ਦਈਏ ਆਪਾਂ ਜੇ ਦਰਖਤ ਦੀ ਟਾਹਣੀ ਤੋੜਦੇ ਹਾਂ, ਉਹ ਵੀ ਵਾਰੀ ਸੋਚਦੇ ਆ ਵੀ ਕਿਉਂ ਤੋੜਨੀ ਹੈ।
ਨਹੀਂ, ਉਹ ਕੁੱਟਣ ਦੀ ਵੀਡੀਓ ਬਣੀ ਵੀ ਇਹ ਇਹਨਾਂ ਨੂੰ ਕੁੱਟਿਆ ਜਿਹੜਾ
ਹਾਂਜੀ ਹਾਂ, ਇੰਨਾ ਜ਼ਿਆਦਾ ਬਰੂਟਲੀ ਮੈਂ ਕਹਿਣਾ ਜੀ ਹਾਂ, ਉਹਨਾਂ ਦੇ ਕੁੱਟੀ ਜਾਂਦੇ ਆ ਜੀ ਇਸ ਤਰ੍ਹਾਂ ਵੀ ਹੈਗੀ ਉਹ
ਆ ਕੱਢਿਓ ਵੀਡੀਓ ਕਿਹਦੇ ਕੋਲ,
ਦਿਖਾਇਓ ਵੀਡੀਓ।
ਕਿਸੇ ਕੋਲ।
ਕੱਢਿਓ ਵੀਡੀਓ। ਸੀਸੀ ਕੈਮਰਿਆਂ ਦੀ ਹੈ ਜੀ ਇੱਥੇ ਗੁਰੂ ਘਰ ਦਾ।
ਇਹ ਜਿਹੜਾ ਪਰਚਾ ਹੈ ਉਹਦੇ 'ਚ ਨਸ਼ਾ ਤਸਕਰੀ ਦਾ ਤਾਂ ਕੋਈ ਗੱਲ ਨਹੀਂ ਕਰੀ ਵੀ ਉਹਨਾਂ ਨੇ।
ਉੱਥੇ ਪਹਿਲਾਂ ਐਨਡੀਪੀਐਸ ਦੇ ਹੈਗੇ ਚਾਰ ਪਰਚੇ ਜੀ ਉਹਨਾਂ ਤੇ, ਆਰਮ ਐਕਟ ਦਾ।
ਨਹੀਂ, ਫਿਰ ਇਹਨੂੰ ਕੁੱਟਿਆ ਤਾਂ ਇਹ
ਸਰ ਕਹਿੰਦੇ ਜਿਹੜਾ ਹੁਣ ਪਰਚਾ ਕਰਿਆ ਉਹ ਚ ਨਸ਼ੇ ਬਾਰੇ ਤਾਂ ਗੱਲ ਹੀ ਨਹੀਂ ਕਰੀ, ਪਰ ਇਹ
ਹਾਂਜੀ ਹਾਂ ਹਾਂ, ਉਹਦੇ 'ਚ ਨਹੀਂ ਹੋਈ ਹੈਗੀ ਕੋਈ ਇਸ ਤਰ੍ਹਾਂ ਦੀ।
ਸਰ ਜੀ, ਇਹਦਾ ਇਸ।
ਨਾ ਕੋਈ ਫਾਇਰਾਂ ਦੀ ਗੱਲ ਹੈ।
ਹਾਂ, ਖੈਰ ਐਨਡੀ ਉਹਦਾ ਆਰਮ ਐਕਟ ਦਾ ਹੋਇਆ ਜੀ, ਪਰ ਉਹ ਅਲੱਗ ਪਰਚਾ ਦਰਜ ਕਰਤਾ, ਕੋਈ ਉਹਦਾ ਨਹੀਂ ਕੀਤਾ ਵੀ ਉਸ ਦੇ ਨਾਲ ਹੀ ਇਨਵੋਲਵ ਕਰਕੇ। ਉਹ ਤਾਂ ਸਾਨੂੰ ਸਰ ਇਹ ਸੀਗਾ ਵੀ ਸਾਨੂੰ ਤਾਂ ਇਹ ਸੀਗਾ ਆ ਵੀ ਹੋ ਗਿਆ।
ਇਹਦਾ ਮਤਲਬ ਇਹ ਹੈ ਕਿ ਪੁਲਿਸ ਹਰ ਗੱਲ 'ਚ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਜੀ ਜੀ ਜੀ।
ਉਸ ਨਾਲ ਫਿਰ ਪਹਿਲਾਂ ਮਿਲ ਕੇ ਆਈ ਸੀ, ਗੱਲ ਕਰਕੇ ਆਈ ਸੀ ਉਹਦੇ।
ਅਸੀਂ ਸਾਹਿਬ ਜੀ ਇਹਦਾ ਦਿਹਾਤੀ ਹੀਨਾ ਗੁਪਤਾ ਮੈਡਮ ਨੂੰ, ਡੀਐਸਪੀ ਨੂੰ ਦਾ ਸਪੈਸ਼ਲ ਦੇ ਕੇ ਆਏ ਸੀਗੇ ਲਿਖ ਕੇ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਸਾਹਿਬ ਇੱਕ ਮੁਲਾਜ਼ਮ ਪਾਇਆ ਕੋਟ ਪੱਤੇ ਦਾ ਸੀ I D ਵਾਲਾ, ਉਹ ਟਰਾਂਸਫਰ ਕਰਾਉਂਦਾ ਸੀ ਇਹ ਤੋਂ ਪੈਸੇ, ਉਹਦਾ ਕਰਕੇ ਸਾਹਿਬ ਇਹਨਾਂ ਨੇ ਠੱਪ ਹੀ ਕਰਤਾ ਕੰਮ।
ਜੇ ਪੁਲਿਸ ਵਾਲਿਆਂ ਨੂੰ ਫਿਰ ਵਿੱਚ ਨਹੀਂ ਪਾਇਆ?
ਨਾ ਨਾ, ਇਨਵੈਸਟੀਗੇਸ਼ਨ ਹੀ ਨਹੀਂ ਕੀਤੀ ਸਾਹਿਬ।
ਜੇ ਉਹਦੇ ਉਹਦੇ ਖਾਤੇ 'ਚੋਂ ਟ੍ਰਾਂਸਫਰ ਹੁੰਦੇ ਸੀ।
ਉਹ ਆਪਦੇ ਤਿੰਨ ਦਿਨ ਚਾਰ ਦਿਨ ਬੈਂਕ ਉਹ ਕਢਾਈ ਗਿਆ ਸਭ ਸਟੇਟਮੈਂਟ। ਉਹ ਸੀ I D ਵਾਲਾ ਮਿਲਿਆ ਸੀਗਾ ਇੱਥੇ, ਚਿ- ਚਿੱਟਾ ਵਿਕਦਾ ਸੀਗਾ, ਉਹ ਇਹ ਤੋਂ ਪੈਸੇ ਟਰਾਂਸਫਰ ਕਰਾ ਲੈਂਦਾ ਸੀਗਾ ਆਪਦੇ ਫੋਨ ਦੇ ਗੂਗਲ ਪੇ ਰਾਹੀਂ।
ਤੁਸੀਂ ਜਦ ਪੋਸਟਰ ਲਗਾਇਆ ਸਾਡਾ ਪਿੰਡ ਵਿਕਾਊ ਹੈ ਨਸ਼ਿਆਂ ਕਰਕੇ, ਇੱਥੇ ਬਹੁਤ ਨਸ਼ੇ ਹੋ ਗਏ, ਅਸੀਂ ਤਾਂ ਵੇਚ ਕੇ ਜਾ ਰਹੇ ਹਾਂ, ਤਾਂ ਫਿਰ ਤੁਹਾਨੂੰ ਪੁਲਿਸ ਨੇ ਦਫ਼ਤਰ
ਜੀ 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 ਹਾਂ, ਮੈਨੂੰ ਉਨੀ ਸਾਡੇ ਲਾਇਬ੍ਰੇਰੀ ਬਣੀ ਹੋਈ ਹੈ ਪਿੰਡ ਦੇ ਵਿੱਚ ਜੀ, ਉੱਥੇ ਅਸੀਂ ਇਕੱਠ ਕੀਤਾ ਪਿੰਡ ਦਾ, ਤੇ ਪਿੰਡ ਦਾ ਇਕੱਠ ਕੀਤਾ। ਜਦੋਂ ਉੱਥੇ ਆ ਕੇ ਸਾਨੂੰ ਸੱਥ ਦੇ ਵਿੱਚ ਮੈਂ ਇਹਨੂੰ ਗੱਡੀ 'ਚ ਬਿਠਾ ਕੇ ਲੈ ਜਾਓ ਫਲਾਨਾ, ਮੈਂ ਕਿਹਾ ਜੀ ਮੇਰਾ ਕਸੂਰ ਕੀ ਆ, ਲੈ ਜਾਓ ਮੈਨੂੰ ਗੱਡੀ 'ਚ ਬਿਠਾ ਕੇ, ਜੇ ਮੇਰਾ ਕਸੂਰ ਦੱਸ ਦਿਓ। ਅਸੀਂ ਆਪਦੇ ਬੰਦੇ ਦੀ ਆਵਾਜ਼ ਹੀ ਚੱਕੀ ਆ, ਅਸੀਂ ਫਿਰ ਅਸੀਂ ਕਿਹਨੂੰ ਗਾਰ ਲਾਈਏ ਦੱਸੋ?
ਦੇਖੀ ਵੀਰੇ ਮੜਾ ਪਾਣੀ ਪਾ ਦੇ।
ਆਜੋ ਆਜੋ।
ਆ ਪਾਣੀ ਲੈ ਲਓ ਜੀ। ਔਰ ਪਾਣੀ
ਦੱਸ।
ਜਿਹੜਾ ਵੀ ਤੇਰੇ।
ਲੈ ਜਾਓ, ਲੈ ਜਾਓ ਬਸ।
ਅੱਛਾ, ਇਹ ਸਾਹਮਣੇ ਹੀ ਮਾਰੀ ਜਾਂਦੇ ਆ।
ਹਾਂਜੀ ਹਾਂਜੀ,
ਪਾਸੇ ਬਾਜ ਵੀ ਨਹੀਂ ਸੁਣੀ, ਬਾਣੀ ਚੱਲ ਰਹੀ ਸੀ ਗੁਰੂ ਘਰ, ਕਿਸੇ ਨੂੰ ਪਤਾ ਵੀ ਨਹੀਂ ਲੱਗਿਆ।
ਸਾਹਮਣੇ ਗੁਰੂ ਘਰ ਆ ਜੀ ਘਰੇ।
ਬਸ ਬਸ ਐਸੇ
ਬੜਾ ਹੀ ਉਹ ਤਾਂ
ਬਹੁਤ ਅਤਿਆਚਾਰ ਹੋਇਆ ਜੀ ਇਹ।
ਉਹ ਤਾਂ ਬਹੁਤ ਮਤ ਐਸਾ ਤਾਂ ਸਾਲਾ ਫਿਲਮਾਂ 'ਚ ਵੀ ਨਹੀਂ ਹੁੰਦਾ।
ਦਿਖਾਈ ਫੋਟੋ।
ਇਹਨੂੰ ਸਹਿ ਤੇ ਕੁੱਟਿਆ ਗਿਆ ਜੀ, ਪੁਲਿਸ ਦੀ ਸਹਿ ਤੇ, ਕੋਈ ਐਂ ਇਕੱਲਿਆਂ ਦੀ ਨਹੀਂ ਗਾ।
ਉਸ ਨਾਲ ਗੱਲਬਾਤ ਕਰਕੇ ਆਏ ਸੀ ਉਹ ਪੈਸੇ ਦੇ ਕੇ ਆਏ ਸੀ।
ਹਾਂ, ਪੂਰੀ ਸਹਿ ਤੇ ਕੁੱਟਿਆ ਗਿਆ।
ਮੇਰੇ ਫੋਨ 'ਚ।
ਆ ਦੂਜੇ ਨੂੰ ਕੁੱਟਦੇ ਸੀ ਉਦੋਂ ਹੈਗੇ ਉਹਦੇ ਮੁੰਡੇ
ਹਾਂ,
ਆਹ ਦੇਖੋ ਸਾਹਿਬ ਕਿੱਦਾਂ ਇਹ ਘੇਰ ਘੇਰ ਕੇ ਮੁੰਡਿਆਂ ਨੂੰ ਕੁੱਟਦੇ ਆ ਸਾਹਿਬ।
ਇਹ ਕਿਹਨੂੰ ਕੁੱਟਿਆ ਹੈ?
ਉਹਨਾਂ ਨੇ
ਇਹੀ ਮੁੰਡੇ ਆ ਸਾਹਿਬ।
ਇਹ ਕਮੇਟੀ ਵਾਲਾ ਮੁੰਡਾ ਸੀਗਾ ਜੀ।
ਉਹੀ ਬੰਦੇ ਨੇ ਜੀ, ਕਮੇਟੀ ਦਾ ਮੈਂਬਰ ਆ ਸਾਡਾ ਪਹਿਲਾਂ,
ਇਹ ਜਿਹਨੂੰ ਕੁੱਟ ਰਹੇ ਕੌਣ ਹੈ?
ਆਹ ਦੇਖੋ ਸਾਹਿਬ, ਪਹਿਲਾਂ ਕੁੱਟ ਕੇ ਵਿਚਾਰੇ ਨੂੰ ਕੁੱਟਦੇ।
ਸੇਮ ਬੰਦੇ ਨੇ ਜੀ ਉਹੀ।
ਨਹੀਂ, ਜਿਹਨੂੰ ਕੁੱਟ ਰਹੇ ਹੋ ਕੌਣ ਹੈ?
ਇਹ ਸਾਡੀ ਕਮੇਟੀ ਦਾ ਮੈਂਬਰ ਆ ਜੀ, ਆਪਣਾ
ਕਮੇਟੀ ਦਾ ਮੈਂਬਰ ਹੈ ਸਾਹਿਬ।
ਹੋਰ ਬੰਦਾ ਜੀ ਉਹ ਕੁੱਟਿਆ ਜੀ। ਜਿਹੜਾ ਪਹਿਲਾਂ ਕੁੱਟਿਆ
ਅੱਛਾ, ਉਹ
ਮਿਸਤਰੀਆਂ ਦਾ ਆਪਣਾ ਮੁੰਡਾ ਜੀ।
ਜੀ, ਪਹਿਲਾਂ ਪਹਿਲਾਂ ਪਹਿਲਾਂ
ਕਮੇਟੀ ਦਾ ਮੈਂਬਰ ਬਣਿਆ ਤੁਹਾਨੂੰ ਨਸ਼ਾ ਛਡਾਊ ਕਮੇਟੀ ਦਾ।
ਜੀ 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 ਜੀ
ਇਹਨੂੰ ਪੁਲਿਸ ਨੇ ਡਰਾ ਕੇ ਰਾਜੀ ਬੰਦਾ ਕਰਾ ਦਿੱਤਾ, ਕਹਿੰਦੇ ਤੇਰੇ ਤੇ ਪਰਚਾ ਪੈਂਦਾ, ਕਹਿੰਦੇ ਦੇਖ ਲੈ ਲੈ।
ਜਿਹੜਾ ਪਹਿਲਾਂ ਕੁੱਟਿਆ ਮੁੰਡਾ ਦੱਸਦਾ ਜੀ ਉਹ ਹੈ।
ਅੱਛਾ, ਕੁੱਟਦੇ ਲੱਤਾਂ ਹੀ ਆ ਯਾਰ ਇਹਦੀਆਂ ਵੀ।
ਹਾਂਜੀ ਹਾਂਜੀ ਹਾਂਜੀ।
ਸਰਕਾਰ ਨੇ ਕੋਈ ਸਹਾਇਤਾ ਵਗੈਰਾ ਦਿੱਤੀ?
ਸਰਕਾਰ ਦਾ ਤਾਂ ਐਮ ਐਲ ਏ ਵੀ ਨਹੀਂ ਆਇਆ ਜੀ। ਨਾਲ ਪਿੰਡ ਹੈ ਜੀ, ਉਹ ਲੱਗਦੇ ਸਾਡੇ ਸੁਖਬੀਰ ਮੈਸਰਖਾਨਾ ਦੇ ਜੀ, ਆਇਆ ਨਹੀਂ ਉਹ।
ਕੌਣ ਹੈ ਐਮ ਐਲ ਏ ਹੈ?
ਵੀਹ ਤਰੀਕ ਸੁਖਬੀਰ ਮੈਸਰਖਾਨਾ ਜੀ, ਸੁਖਬੀਰ ਮੈਸਰਖਾਨਾ
ਸੁਖਬੀਰ ਮੈਸਰਖਾਨਾ।
ਮੈਂ ਸਰਖਾਨਾ। ਹਾਂਜੀ।
ਆਇਆ ਨਹੀਂ ਜੀ ਉਹ।
ਅਸੀਂ ਮੈਸੇਜ ਵੀ ਕੀਤਾ ਵੀ ਅਸੀਂ ਕੋਈ ਅਹ, ਉਹਨੂੰ ਇਨਫੋਰਮ ਵੀ ਸਾਡੇ ਬੰਦਿਆਂ ਨੇ ਕੀਤਾ, ਬੰਦਿਆਂ ਨੇ।
ਐਸ ਐਚ ਓ ਸਰ।
ਤੁਸੀਂ ਐਸ ਐਚ ਓ ਹੈ?
ਸਰ ਹਾਂਜੀ, ਮੈਂ ਸਰ ਅੱਜ ਹੀ ਜੁਆਇਨ ਕਰਿਆ।
ਇਹਦੇ ਪਰ ਜਿਹੜਾ ਅਟੈਕ ਹੋਇਆ ਨਸ਼ਿਆਂ ਕਰਕੇ,
ਹਾਂ ਸਰ, ਮੈਂ ਸਰ ਅੱਜ ਜੁਆਇਨ ਕਰਿਆ ਸਰ, ਪਹਿਲਾਂ ਦੇ ਐਸ ਐਚ ਓ ਬਦਲ ਗਏ ਸਰ। ਤੇ ਚਲੋ ਹੁਕਮ।
ਹੁਣ ਤੋਂ ਆਏ ਕਿ ਅੱਜ ਹੈ।
ਕੋਈ ਨਹੀਂ, ਕੋਈ ਨਹੀਂ ਸਰ, ਦੱਸੋ। ਮੈਂ ਸਰ ਤੋਂ ਸਰ।
ਨਹੀਂ, ਗੱਲ ਇਹ ਹੈ ਕਿ ਇਸ ਬੰਦੇ ਨੂੰ ਇਹਨਾਂ ਨੇ ਕਮੇਟੀ ਬਣਾਈ ਨਸ਼ਾ ਛਡਾਊ ਅਤੇ ਨਸ਼ਿਆਂ ਨੂੰ ਰੋਕਣ ਬਾਰੇ ਚ।
ਸਰ ਸਰ ਜੀ ਜੀ ਜੀ
ਇਹ ਨਸ਼ਾ ਵੇਚਣ ਤੋਂ ਰੋਕਦੇ ਸੀ। ਉਹਨਾਂ ਨੇ ਆ ਕੇ ਇੱਕ ਕਮੇਟੀ ਦਾ ਮੈਂਬਰ ਬੁਰੀ ਤਰ੍ਹਾਂ ਕੁੱਟਿਆ ਪਹਿਲਾਂ, ਫਿਰ ਇਹ ਫੌਜੀ ਸਾਹਿਬ ਦੇ ਘਰ ਆ ਕੇ ਅੰਦਰ ਵੜ ਕੇ ਇਹਨੂੰ ਘੜੀਸ ਕੇ ਦੋਨੋਂ ਲੱਤਾਂ ਤੋੜ ਗਏ ਤੇ ਅੰਦਰ ਵੜਨ ਦਾ ਚਾਰ ਸੌ ਬਵੰਜਾ ਨਹੀਂ ਲਗਾਈ।
ਜੀ
ਉਸ ਤੋਂ ਬਾਅਦ ਨਸ਼ਿਆਂ ਦੀ ਐਫ ਆਈ ਆਰ 'ਚ ਕੋਈ ਗੱਲ ਹੀ ਨਹੀਂ ਵੀ ਨਸ਼ਿਆਂ ਕਰਕੇ ਕੁੱਟਿਆ।
ਜੀ
ਉਹ ਪਿੰਡ ਵਿੱਚ ਫੈਰ ਮਾਰ ਕੇ ਗਏ, ਸਾਰੇ ਪਿੰਡ ਨੂੰ ਧਮਕਾ ਕੇ ਗਏ, ਡਰਾ ਕੇ ਗਏ, ਬੋਲ ਕੇ ਗਏ ਜੀ ਜਿਹੜਾ ਹੁਣ ਨਸ਼ੇ ਵੇਚਣ ਤੋਂ ਰੋਕੂਗਾ ਉਹਨੂੰ ਦੇਖਾਂਗੇ। ਫਿਰ ਉਹਦਾ ਕੋਈ ਜ਼ਿਕਰ ਨਹੀਂ ਉਹਦੇ ਵਿੱਚ।
ਜੀ।
ਇੰਨੀ ਪੁਲਿਸ ਕਿਉਂ ਮਦਦ ਕਰਦੀ ਹੈ ਨਸ਼ੇ ਵੇਚਣ ਵਾਲਿਆਂ ਦੀ?
ਮੈਂ ਸਰ ਕਰਦਾ
ਹੁਣ ਤੁਸੀਂ ਤਾਂ ਮੈਨੂੰ ਇਹ ਕਹਿ ਦੇਣਾ ਮੈਂ ਤਾਂ ਅੱਜ ਹੀ ਆਇਆ, ਅੱਜ ਹੀ ਆਇਆ, ਕਹੋਗੇ ਤੁਸੀਂ ਤਾਂ ਇਹੀ, ਲੇਕਿਨ ਕਰਦੇ ਕਿਉਂ ਆ ਤੁਸੀਂ ਲੋਕ?
ਸਰ, ਆਇਆ ਹੀ ਅੱਜ। ਨਹੀਂ ਨਹੀਂ, ਕੋਈ ਨਹੀਂ ਸਰ। ਹਾਂ ਹਾਂ,
ਸਰਕਾਰ ਦਾ ਤੁਹਾਨੂੰ ਕੋਈ ਡਰ ਨਹੀਂ ਰਿਹਾ, ਨਾਲ ਐਮ ਐਲ ਏ ਨਾਲ ਦਾ ਪਿੰਡ ਹੈ, ਉਹ ਅੱਜ ਤੱਕ ਇਹਨਾਂ ਦੀ ਸਾਰ ਨਹੀਂ ਲੈਣ ਆਇਆ। ਸਰਕਾਰ ਨੇ ਇਹ ਫੌਜੀ ਆਦਮੀ ਉਰੇ ਵੀ ਆ ਕੇ ਇੱਕ ਦੇਸ਼ ਭਗਤੀ ਦੀ ਸੋਚ ਰੱਖ ਕੇ ਨੌਜਵਾਨ ਮੁੰਡਿਆਂ ਨੂੰ ਨਸ਼ਿਆਂ ਤੋਂ ਹਟਾ ਰਿਹਾ ਤੇ ਨਸ਼ਾ ਵੇਚਣ ਵਾਲਿਆਂ ਨੂੰ ਰੋਕ ਰਿਹਾ। ਇਹ ਜ਼ਖਮੀ ਹੋ ਗਿਆ, ਲੜ ਉਹਨਾਂ ਨੂੰ ਉਹਨਾਂ ਨੇ ਆ ਕੇ ਇਹਨੂੰ ਮਾਰਿਆ, ਲੱਤਾਂ ਤੋੜੀਆਂ ਤੇ ਇਹਦੀ ਕੋਈ ਸੁਣਵਾਈ ਨਹੀਂ। ਉਸ ਤੋਂ ਬਾਅਦ ਸਰਕਾਰ ਦੀ ਕੋਈ ਮਦਦ ਨਹੀਂ ਤੇ ਇਹ ਆਪਣਾ ਘਰ ਬੇਹਾਲ ਪਿਆ।
ਮੈਂ ਤਾਂ ਸਰ ਦੀ ਸਰਕਾਰ 'ਚ ਪਹਿਲਾਂ ਲੱਗਿਆ, ਹੁਣ ਤਿੰਨ ਸਾਲ ਬਾਅਦ ਪਹਿਲੀ ਵਾਰ ਲੱਗਿਆ ਸਰ।
ਉਹ ਯਾਰ ਮੇਰੀ ਸਰਕਾਰ 'ਚ ਲੱਗਿਆ, ਚਲੋ ਤਿੰਨ ਸਾਲ ਦਾ
ਤੇ ਪਰ ਨਹੀਂ ਲਾਂਭਾ ਆਉਂਦਾ ਸਰ, ਮੈਂ ਮਾੜਾ ਜਿਹਾ ਫਾਲੋ, ਮੈਂ ਇਹਨੂੰ ਫਾਲੋ ਕਰਨਾ ਸਰ। ਜਿਹੜਾ ਸਰ ਨੇ ਦੱਸਿਆ, ਮੈਂ ਸਟੇਟਮੈਂਟ ਦੇਖ ਲੂੰ ਕੀ ਸੀ ਇਹਦੇ ਵਿੱਚ, ਕੀ ਤੁਹਾਡਾ ਨਾ, ਮੈਨੂੰ ਮਿਲ ਲੈਣਗੇ ਬੰਦੇ ਜਿਨ੍ਹਾਂ ਨੂੰ ਤੁਸੀਂ ਕਹੋਗੇ ਉਹ ਜਿਹੜਾ ਸਰ।
ਨਹੀਂ। ਇਹਨਾਂ ਦੀਆਂ ਇਹ ਦੇਖੋ, ਇਹਨਾਂ ਦਾ ਅਸਲੇ ਦਾ ਵਿੱਚ ਨਹੀਂ ਜ਼ਿਕਰ ਕਰਿਆ।
ਜੀ
ਉਹ ਬੰਦੇ ਨਸ਼ਾ ਤਸਕਰ ਹੈ, ਇਸ ਚੀਜ਼ ਨੂੰ ਲੁਕੋ ਕੇ ਰੱਖਿਆ ਪਰਚੇ ਦੇ ਵਿੱਚ।
ਜੀ
ਜਿਹੜਾ ਅਸਲੀ ਮੁੱਦਾ ਤਾਂ ਇਹ ਹੈ ਕਿ ਪਿੰਡ ਵਾਲੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਨਸ਼ਿਆਂ ਨੂੰ ਰੋਕ ਰਹੇ, ਨਸ਼ੇ ਵੇਚਣ ਵਾਲੇ ਉਹਨਾਂ ਨੂੰ ਕੁੱਟ ਰਹੇ ਤੇ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਉਲਟਾ, ਉਹਨਾਂ ਦੇ ਉਹਨਾਂ ਦੇ ਪ੍ਰੋਪਰ ਪਰਚਾ ਨਹੀਂ ਦਰਜ ਕਰਦੀ, ਉਹਨਾਂ ਤੇ ਪ੍ਰੋਪਰ ਕਾਰਵਾਈ ਨਹੀਂ ਕਰਦੀ, ਨਸ਼ਿਆਂ ਵਾਲੀ ਗੱਲ ਵਿਚਲੇ ਲੁਕੋ ਕੇ ਰੱਖਦੀ।
ਹਾਂਜੀ, ਹਾਂ ਬਿਲਕੁਲ ਬਿਲਕੁਲ। ਹੂੰ।
ਇਹ ਕਿਸ ਤਰ੍ਹਾਂ ਚੱਲਣਾ?
ਨਹੀਂ ਚੱਲਦਾ ਜੀ, ਇਹੋ ਜਿਹੀ ਗੱਲ ਆ ਤਾਂ ਫਿਰ।
ਤੁਹਾਡੇ ਨਾਲ ਤਾਂ ਵੈਸੇ ਹੁਣ ਹੁਣ ਤੁਸੀਂ ਫੇਰ ਕਹਿੰਦਾ ਮੈਂ ਤਾਂ ਆਈ ਅੱਜ ਹੈ।
ਘ- ਘਰੇ ਆਏ ਆ, ਇਹਦਾ ਬਣਾ।
ਹਾਂਜੀ ਹਾਂਜੀ ਹਾਂਜੀ।
ਸਰ, ਇੱਕ ਕੁਲਦੀਪ ਸਿੰਘ ਹੌਲਦਾਰ ਹੈ ਸਿੱਖੂ ਤੋਂ,
ਹਾਂਜੀ। ਹਾਂ, ਇੱਥੇ ਮੇਰੇ ਕੋਲ ਇੱਥੇ।
ਉਹ ਬੰਦੇ ਦੀ ਸਭ। ਹਾਂਜੀ ਹਾਂਜੀ ਸਰ, ਉਹ ਬੰਦਾ ਮਿਲਿਆ ਹੋਇਆ ਹੈਗਾ ਨਸ਼ੇੜੀਆਂ ਦੇ ਨਾਲ।
ਓਕੇ। ਓਕੇ। ਓਕੇ।
ਇੱਥੇ ਜੰਦੇ ਵਾਰੀ ਆਇਆ, ਪੈਸੇ ਲੈ ਕੇ ਚਲੇ ਜਾਂਦਾ ਗਾ।
ਕੁਲਦੀਪ।
ਹਾਂਜੀ, ਉਸੇ ਬੰਦੇ ਕੋਲੇ ਜਾਂਦੇ ਸਭ ਇਹ ਖੁਦ ਵੀ ਉਹਦਾ ਆਪਣਾ ਦੀ ਤੁਸੀਂ ਟੋਪ ਟੈਸਟ ਕਰਾਓ, ਉਹਨੂੰ ਚਿੱਟਾ ਲਾਉਂਦਾ ਉਹ ਬੰਦਾ।
ਓਕੇ। ਓਕੇ।
ਹਾਂਜੀ,
ਓਕੇ।
ਨਹੀਂ, ਇਹ ਬੰਦੇ ਦੱਸ ਰਹੇ ਇੱਕ ਬੰਦਾ ਪੈਸੇ ਟ੍ਰਾਂਸਫਰ ਕਰਾਉਂਦਾ,
ਪਹਿਲਾਂ ਉਹ ਮਿਲ ਕੇ ਆਏ ਸਭ ਉਸ ਬੰਦੇ ਨੂੰ, ਕੁਲਦੀਪ ਨੂੰ।
ਜਿਹੜਾ ਪੁਲਿਸ ਪੈਸੇ ਟ੍ਰਾਂਸਫਰ ਹੁੰਦੇ ਜਿਹਦੇ
ਹਾਂ ਸਰ, ਜਿਹੜਾ ਸੀ ਡੀ ਵਾਲਾ ਸੀ ਸਰ ਪਹਿਲਾਂ ਦੋ ਹਜ਼ਾਰ ਤੇਈ ਚ ਇੱਥੇ, ਉਹ ਇਸੇ ਬੰਦੇ ਤੋਂ ਟ੍ਰਾਂਸਫਰ ਕਰਾਉਂਦੇ ਆ ਉਹਦੇ ਮੋਬਾਈਲ 'ਚ ਪੈਸੇ, ਗੂਗਲ ਪੇ।
ਹੂੰ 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 ਹੂੰ।
ਦੇਖੋ ਮੋਬਾਈਲ ਵਗੈਰਾ
ਇਹ ਕੋਈ ਨਹੀਂ ਸਰ, ਇਹ
ਇਹ
ਲੈ ਗਏ।
ਮੈਂ
ਤਾਂ ਨਾਲ ਪੁਲਿਸ ਔਰ ਪ੍ਰਸ਼ਾਸਨ ਤੇ ਸਰਕਾਰ
ਨਹੀਂ
ਕੋਟ ਫੱਟੇ ਤੇ ਸੀਗੇ ਸਰ,
ਮਿਲੀ ਹੈ।
ਸਰ, ਇਹ ਤਾਂ ਆਹ ਚੀਜ਼ ਜਿਹੜੀ ਚੀਜ਼ ਦੱਸ ਰਹੇ ਹੈ, ਕੋਈ ਨਹੀਂ ਸੀ ਇਸ ਚੀਜ਼ ਨੂੰ ਮੈਂ ਕਰੂੰ ਸਰ।
ਇਹ ਚੀਜ਼ ਨੇ ਉਹ ਸਾਬਤ ਕਰਤਾ ਜਿਹੜਾ ਗਾਉਣੇ ਵਾਲਾ ਗਾਉਂਦਾ ਨਾ ਵੀ ਸਰਕਾਰਾਂ ਹੀ ਬਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਆਹ ਚੀਜ਼ਾਂ ਸਾਬਤ ਕਰਦੀਆਂ ਉਹਨੂੰ, ਤਾਂ ਲੋਕ ਗੀਤ ਬਣਦੇ ਆ
ਨਹੀਂ ਨਹੀਂ, ਠੀਕ।
ਬਿਲਕੁਲ ਪੁਲਿਸ ਦਾ ਹੱਥ ਹੈ ਜੀ।
ਜਦ ਇਸ ਤਰ੍ਹਾਂ ਹੁੰਦਾ।
ਪੁਲਿਸ ਨੇ ਪੂਰਾ ਵੀ ਵੀ ਆਹ ਲੱਤਾਂ ਤੋਂ ਥੱਲੇ ਨਹੀਂ ਦੱਸਿਆ ਇਹਨੂੰ, ਗੋਡਿਆਂ ਥੱਲੇ ਕੁੱਟੋ। ਪੁਲਿਸ ਵਾਲੇ ਨੇ ਕਿਹਾ ਵੀ ਥੱਲੇ ਕੁੱਟੋ।
ਗੋਡਿਆਂ ਤੋਂ ਥੱਲੇ ਕੁੱਟਣਾ ਸਭ।
ਇਹਦਾ ਹਾਈਲਾਈਟ ਹੋ ਗਿਆ, ਨਹੀਂ ਤਾਂ ਜਿਹਨਾਂ ਦਾ
ਪਹਿਲਾਂ ਦਸ ਵਜੇ ਮਿਲ ਕੇ ਆਏ ਆ।
ਮੈਂ ਉਹ ਇੱਕ ਮੁੰਡੇ ਦੀ ਹੋਰ ਵੀਡੀਓ ਦੇਖੀ, ਇਹਨਾਂ ਦੀ ਕਮੇਟੀ ਦਾ ਮੈਂਬਰ ਸੀ, ਉਹਨੂੰ ਕੁੱਟ ਰਹੇ ਆ ਅਲੱਗ,
ਜ਼ਮਾਨਤ ਹੋ ਜਾਂਦੀ ਇਹਨਾਂ ਦੀ।
ਹਾਂਜੀ ਹਾਂਜੀ।
ਉਹਨਾਂ ਵੀ ਲੱਤਾਂ ਦੇ ਥੱਲੇ ਤੇ ਕੁੱਟਿਆ, ਇਹਦੀਆਂ ਵੀ ਲੱਤਾਂ ਹੀ ਤੋੜੀਆਂ ਦੋਨੋਂ।
ਹਾਂਜੀ ਹਾਂਜੀ, ਉਹ ਤਾਂ ਪਤਾ ਲੱਗ ਰਿਹਾ ਜੀ।
ਪੁਲਿਸ ਨੇ ਕਿਹਾ ਕਿ ਰਾਜੀ ਬੰਦਾ ਕਰਾਇਆ ਉਹਦਾ, ਕਹਿੰਦੇ ਤੇਰੇ ਉਲਟ ਪੈਂਦਾ ਲੈ ਕੁੱਟ ਖਾਣਾ, ਕਹਿੰਦੇ ਤੇਰੇ ਉਲਟ ਪਰਚਾ ਪਊਗਾ, ਤੂੰ ਰਾਜੀ ਬੰਦਾ ਕਰ ਲੈ। ਇੰਨਾ ਧੱਕਾ।
ਇਹ ਗਿਆਨੀ ਧਿਆਨੀ ਬੰਦੇ ਆ, ਕਿਰਪਾਨ ਪਾਈ ਹੋਈ ਹੈ, ਸਿੰਘ ਸਜਵੇ, ਇਹ ਸੱਚ ਬੋਲਦੇ ਹਰ ਗੱਲ।
ਨਹੀਂ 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 ਨਹੀਂ।
ਥਾਣੇਦਾਰ ਨੂੰ ਕੀ ਡਿੱਕਾ ਸੀ? ਥਾਣੇਦਾਰ ਨੂੰ ਇਹ ਡਿੱਕਾ, ਕਹਿੰਦਾ ਵੀ ਮੈਂ ਤਾਂ ਸੱਚਾ ਬਣਿਆ ਸਰਕਾਰ ਦੇ ਮੂਹਰੇ, ਨਾਲੇ ਮੈਂ ਨਸ਼ਾ ਵਿਕਾਈ ਜਾਂਦਾ, ਨਾਲੇ ਮੈਂ ਸੱਚਾ, ਤੇ ਇਹਨਾਂ ਤੇ ਪਰਚਾ ਪਾਉਣ ਨੂੰ ਫਿਰੇ ਵੀ ਕਿਉਂ ਤੂੰ ਪਿੰਡ ਬਕਾਊਗਾ ਤੇ ਮੇਰੀ ਬੇਇੱਜ਼ਤੀ ਹੁੰਦੀ ਹੈ। ਲੈ ਆਪਦੀ ਬੇਇੱਜ਼ਤੀ ਪਿੱਛੇ ਨਾਲ ਤੁਹਾਡਾ ਮੁੰਡਾ ਮਰਵਾਤਾ ਜੀ, ਤੇ ਨਾਲੇ ਇਹਨੂੰ ਕਹਾਂ ਤੈਨੂੰ ਅੰਦਰ ਦੇ ਦੂੰ ਮੈਂ ਫਲਾਨਾ ਕਰ ਲਊ। ਤਾਂ ਸਾਰਾ ਪਿੰਡ ਇਕੱਠਾ ਹੋ ਗਿਆ, ਨਹੀਂ ਇਹ ਸੜਕ ਰੋਕਦੇ। ਚੱਲ ਰਾਤੀਆਂ ਲੈਣ ਹਾਜ਼ਰ ਕਰਕੇ ਹੁਣ ਫੇਰ ਥਾਣੇ ਚ ਲਾਤਾ। ਉਹਦੇ ਪਿੱਛੇ ਹੁਣ ਅਸੀਂ ਫੇਰ ਵੀ ਕਰ ਰਹੇ ਹਾਂ ਕੁਛ।
ਉਹ ਸਾਡੇ ਹਲਕੇ 'ਚ ਹੀ ਲਾਤਾ ਜੀ ਹੁਣ ਬਾਲਿਆਂ ਵਾਲੀ ਅਸੀਂ ਰੋਜ਼ ਜਾਂਦੇ ਆਉਣੇ ਜੀ ਇੱਥੇ।
ਹਾਂ, ਅਸੀਂ ਫੇਰ ਧਰਨੇ ਲਾਵਾਂਗੇ ਇਹਦੇ ਪਿੱਛੇ ਤਾਂ। ਸਾਡੇ ਇੱਥੇ ਆਊਗਾ ਉਹ, ਸਾਡੇ ਹੱਦ ਨੇ ਹੱਦ ਲੱਗਦੀ ਹੈ ਇਹਦੇ ਤੇ ਫੇਰ ਅਟੈਕ ਕਰੂ ਬੰਦੇ ਤੇ ਉਹ।
ਜਿਹੜਾ ਸਰ ਬਾਲਿਆਂ ਵਾਲੀ ਥਾਂ ਹੈ, ਉਹ
ਕਿੱਡੀ ਵੱਡੀ ਗੱਲ ਹੈ ਇਹ।
ਉਹ ਸਾਡੇ ਹਲਕੇ ਦਾ, ਮੌੜ ਹਲਕੇ ਦਾ ਜੀ।
ਨਾਲੇ ਉਹ ਸਾਡੇ ਮੌੜ ਹਲਕੇ ਦਾ, ਮੌੜ ਹਲਕੇ ਦਾ।
ਹਾਂ ਹਾਂ, ਇਹ ਕੋਟ ਫੱਤਾ ਵੀ ਸਾਡੇ ਹਲਕੇ ਕੋਟ ਫੱਤਾ ਤਾਂ ਨਹੀਂ ਪੈਂਦਾ।
ਉਹ ਨਾਲ ਦੇ ਹਲਕੇ ਚ ਲਾਤਾ ਇੱਥੋਂ ਹਟਾ ਕੇ ਪੰਜਾਬ
ਜਮਾ ਸਾਹਮਣੇ ਹਲਕੇ ਜੀ, ਨਾਲ ਦੇ ਕੋਲ ਸਾਡੇ ਹਲਕੇ 'ਚ ਆ,
ਸਰ, ਹਲਕਾ ਮੌੜੀ ਹੈ ਜੀ।
ਐਸੇ ਹਲਕੇ 'ਚ।
ਗੱਲ ਤਾਂ ਇਹ ਹੈ, ਸਰਕਾਰ ਉਹਨਾਂ ਦੇ ਪਰਚਾ ਕਿਉਂ ਨਹੀਂ ਕਰਦੀ ਜਿਹੜੇ ਪੁਲਿਸ ਵਾਲੇ ਮਦਦ ਕਰਦੇ ਪਰਚਾ?
ਸਰਕਾਰ ਕੋ ਸਰਕਾਰ ਨੇ ਇਹਦੇ ਕੀ ਪੁੱਛ ਲਈ ਸਰਕਾਰ ਨੇ?
ਇਹ ਪਰਚੇ ਵਿੱਚ ਉਹ ਪੁਲਿਸ ਵਾਲੇ ਆਉਣੇ ਚਾਹੀਦੇ ਜਿਨ੍ਹਾਂ ਨਾਲ ਹੋ ਕੇ ਕਟਵਾਇਆ।
Bhagwant mann ਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਉੱਥੇ ਐਂ ਕਰਕੇ ਪਿੰਡ, ਕਹਿੰਦਾ ਤੁਸੀਂ ਤਾਂ ਇੱਕ ਬੰਦੇ ਮਗਰ ਲਾਏ ਪਿੰਡ ਗਏ ਹੋ ਉੱਥੇ? ਪੂਰੀ ਇਨਕੁਆਰੀ ਹੋ ਗਈ, ਬਿਓਰ ਚਿੱਟੇ ਦਾ ਮਸਲਾ ਹੈ ਇਹ। ਪੂਰੀ ਇਨਕੁਆਰੀ ਸਾਡੇ ਪਿੰਡ ਜਿਹੜਾ ਮਰਜ਼ੀ ਸੀਆਈਡੀ ਕਰ ਲਈ, ਇੱਕ ਵੀ ਪਰਸੈਂਟ ਇਹਦਾ ਕੋਈ ਵੱਟ ਦਾ ਰੌਲਾ ਹੋਵੇ, ਕਿਸੇ ਨਾਲ ਲੱਗਦੀ ਹੋਵੇ, ਦੇਣ ਲੈਣ ਦਾ ਰੌਲਾ ਹੋਵੇ, ਸਾਰਾ ਪਿੰਡ ਖੜਨ ਨੂੰ ਤਿਆਰ ਹੈ ਜੀ ਅਸੀਂ। ਇੰਨਾ ਧੱਕਾ ਥੋੜ੍ਹਾ ਹੀ ਹੈ ਜੀ ਇਹ।
ਉਹ ਉਹਨਾਂ ਬੰਦੇ ਦੀ ਰਿਸ਼ਤਾ ਪਈ ਜੀ।
ਹਾਂਜੀ ਹਾਂਜੀ, ਉਹ ਤਾਂ ਅੰਦਰ ਆ ਜੀ।
ਫਿਰ ਸਰਕਾਰ ਨੇ ਕੀ ਕਰਤਾ ਜੀ? ਕੋਈ ਮੁੰਡਾ ਇਹਦਾ ਮੁੰਡੇ ਨੂੰ ਬਾਹਰ ਕੱਢਣ ਨੂੰ ਫਿਰਦਾ, ਕੁੜੀ ਬਾਹਰ ਭੇਜਦੀ, ਮੁੰਡੇ ਨੂੰ ਬਾਹਰ ਭੇਜਣ ਨੂੰ ਫਿਰਦਾ, ਇਹ ਇੱਥੇ ਹੀ ਕਰੂਗਾ, ਤੁਰਿਆ ਜਾਂਦਾ ਇਹ ਤੋਂ ਨਹੀਂ। ਸਰਕਾਰ ਨੇ ਕੀ ਮਦਦ ਕਰਦੀ? ਨੌਕਰੀ ਨਹੀਂ ਦੇ ਸਕਦੀ ਜੀ।
ਨਾਲੇ ਰਿਟਾਇਰਡ ਫੌਜੀ ਹੈ।
ਹਾਂ, ਹੁਣ ਜੀ ਚੰਨੀ ਸਾਹਿਬ ਇੱਕ ਬੇਨਤੀ ਹੈ ਜੀ, ਉਹ ਤਾਂ ਰੱਬ ਨੂੰ ਪਤਾ ਹੈ ਜੀ।
ਇਹ ਤਿਆਰੀ ਕਰਦਾ ਸੀ ਜੀ ਪੁਲਿਸ ਦੀ ਇੰਟਰਵਿਊ ਵਗੈਰਾ ਵੀ ਸੀਗੀ ਵਿਚਾਰੇ ਦੀ, ਦੁਬਾਰੇ ਪੁਲਿਸ 'ਚ ਲੱਗਣ ਦੀ ਤਿਆਰੀ ਵੀ ਕਰਦਾ ਸੀ, ਆਪ ਵੀ ਪ੍ਰੈਕਟਿਸ ਕਰਦਾ ਸੀ ਤੇ ਉਹਨਾਂ ਮੁੰਡਿਆਂ ਨਾਲ ਕਿ ਮੈਂ ਦੁਬਾਰੇ ਭਰਤੀ ਹੋਊ। ਸਰਕਾਰ ਨੂੰ ਇਹਨਾਂ ਨੇ ਬੇਨਤੀ ਵੀ ਕੀਤੀ ਜੇ ਕੋਈ ਬੰਦਾ ਆਇਆ ਵੀ ਸਾਨੂੰ ਨੌਕਰੀ ਤਾਂ ਘੱਟੋ ਘੱਟ ਹੋਰ ਦੇ ਦਿਓ, ਤੇ ਮੈਨੂੰ ਵੀ ਹੁਣ ਆਖਿਆ।
ਤੁਸੀਂ ਤਕੜੇ ਹੋ ਬਾਈ ਜੀ।
ਨਹੀਂ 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 ਸਰ, ਸਾਨੂੰ ਤਾਂ ਸਹਿਯੋਗ ਚਾਹੀਦਾ ਤੁਹਾਡੇ ਵਰਗੇ ਬੰਦਿਆਂ ਦਾ।
ਤੁਸੀਂ ਆਉਣ ਵਾਲੇ ਸਮੇਂ 'ਚ ਨਸ਼ਾ ਹਟਾਉਣਾ ਪੰਜਾਬ ਦਾ।
ਨਹੀਂ, ਬਿਲਕੁਲ ਬਿਲਕੁਲ।
ਸਰਕਾਰ ਕਾਂਗਰਸ ਦੀ ਆ ਜਾਏ ਤਾਂ ਅਸੀਂ ਤੁਹਾਨੂੰ ਭਰਤੀ ਕਰਾਂਗੇ ਨਸ਼ਿਆਂ ਦੇ ਵਿਰੁੱਧ।
ਚੰਨੀ ਸਾਹਿਬ, ਪੱਕੀ ਸਰਕਾਰ ਆ ਰਹੀ ਹੈ, ਤੁਸੀਂ ਵਾਅਦਾ ਕਰਦੇ ਹੋ ਨੌਕਰੀ ਬੱਚੇ ਨੂੰ ਦੇਣ ਦੀ ਇਹਦੇ ਇੱਧਰ
ਮੈਂ ਕਹਿ ਰਿਹਾ ਜੀ, ਮੈਂ ਇਸ ਇਹ ਕੰਡੀਸ਼ਨ ਵੀ ਨਹੀਂ ਲਾ ਰਿਹਾ।
ਹਾਂਜੀ।
ਮੈਂ ਇਹ ਕਹਿ ਰਿਹਾ ਕਿ ਇਹ ਜੇ ਫੌਜੀ ਜਿਹੜੇ ਦੇਸ਼ ਭਗਤੀ ਦੇ ਕੰਮਾਂ ਵਿੱਚ ਅੱਗੇ ਆਉਂਦੇ ਆ, ਵੈਸੇ ਤਾਂ ਫੌਜੀ ਜਿਹੜਾ ਫੌਜ 'ਚ ਭਰਤੀ ਹੁੰਦਾ ਪਹਿਲਾਂ ਹੀ ਜਾਨ ਤਲੀ ਪਰ ਰੱਖ ਕੇ ਭਰਤੀ ਹੁੰਦਾ, ਉਹ ਦੇਸ਼ ਭਗਤੀ ਹੁੰਦਾ, ਨਹੀਂ ਤਾਂ ਅਗਲਾ ਕੋਸ਼ਿਸ਼ ਕਰਦਾ ਮੈਂ ਪਟਵਾਰੀ ਲੱਗਾ ਜਿੱਥੇ ਤੇ ਪੈਸੇ ਬਣਨੇ।
ਹਾਂਜੀ, ਹੁੰਦਾ ਜੀ, ਸਹੀ ਸਹੀ ਗੱਲ ਹੈ ਜੀ।
ਫੌਜ ਵਿੱਚ ਉਹ ਜਾਂਦਾ ਜਿਹੜਾ ਦੇਸ਼ ਦੀ ਸੇਵਾ ਕਰਨਾ ਚਾਹੁੰਦਾ।
ਹਾਂਜੀ,
ਇਹਨਾਂ ਨੇ ਵਾਪਸ ਆ ਕੇ ਵੀ ਦੇਸ਼ ਦੀ ਸੇਵਾ ਕਰਨ ਕੀਤੀ ਹੈ ਤੇ ਆਪਣੀਆਂ ਲੱਤਾਂ ਦੇਸ਼ ਦੀ ਸੇਵਾ ਵਿੱਚ ਤੁੜਵਾਈਆਂ।
ਕੀਤੀ ਹੈ ਜੀ, ਕੀਤੀ ਹੈ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਭਰਤੀ ਕਰਕੇ ਇਸੇ ਸੇਵਾ 'ਚ ਲਾਵਾਂਗੇ ਕਿ ਤੁਸੀਂ ਸਾਡੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੇ ਬਚਾਓ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਰ।
ਅਰੇ ਹੋਏਗਾ, ਪਰਮਾਤਮਾ ਕਰੇ।
ਬਿਲਕੁਲ, ਉਹ ਸਰਕਾਰ ਤੁਹਾਡੀ ਪੱਕੀ ਆ ਰਹੀ ਹੈ ਜੀ, ਬਸ ਤੁਸੀਂ ਇੰਨਾ ਥੋੜ੍ਹਾ ਜਿਹਾ ਕਰਦੇ ਜੀ। ਬਹੁਤ ਇਹ ਸਰਕਾਰ ਦੇ ਕੰਮ ਨੇ,
ਇਹ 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 ਮੈਂ ਇਹਦਾ ਨਹੀਂ ਕਰਨਾ, ਇਹ ਸਾਰੇ ਨੌਜਵਾਨਾਂ ਦਾ ਕੰਮ ਹੈ।
ਇਹ ਸਾਡੇ ਵੀ ਨਾਰਾਜ਼, ਸਾਡੀ ਤਾਂ ਕੀਤੀ ਕੀਤੀ, ਸਰਕਾਰ ਦੀ ਵੀ ਕੀਤੀ ਨੇ ਜੀ।
ਇਹ ਦੇਖੋ ਤੁਸੀਂ, ਇਹ ਮੁੰਡਾ, ਇਹ ਮੁੰਡੇ ਨੇ ਦਲੇਰੀ ਕਰਕੇ ਪਿੰਡ ਦੇ ਵਿੱਚ ਪੋਸਟਰ ਲਾਤਾ ਕਿ ਸਾਡੇ ਬੰਦੇ ਨੂੰ ਵੀ ਕੁੱਟ ਗਏ, ਨਸ਼ੇ ਵਾਲੇ ਤਸਕਰ ਇੱਥੇ ਹਾਵੀ ਹੋਏ ਵੀ ਆ ਤੇ ਸਾਨੂੰ ਜੀਣ ਨਹੀਂ ਦਿੰਦੇ, ਇਹ ਤਾਂ ਪਿੰਡ ਵੇਚ ਕੇ ਜਾ ਰਹੇ।
ਹਾਂਜੀ, ਮੈਸੇਜ ਦਿੱਤਾ ਪਈਏ ਜੀ, ਪਈਏ ਪੂਰਾ।
ਇੱਕ ਮੈਸੇਜ ਦਿੱਤਾ ਸੀ ਇਹਨੇ, ਇਹਦੇ ਮਗਰ ਹੀ ਪੁਲਿਸ ਪੈ ਗਈ।
ਦੇਖੋ, ਹੁਣ ਮੈਨੂੰ ਦੋ ਚੀਜ਼ਾਂ ਦਾ ਡਰ ਹੈ ਜੀ। ਇੱਕ ਤਾਂ ਇਹਨਾਂ ਨਾਲ ਜਿਹੜਾ ਤਸਕਰਾਂ ਨਾਲ ਆ, ਇੱਕ ਹੁਣ ਉੱਤੋਂ ਲਿਆ ਕੇ ਐਸਐਚਓ ਨੂੰ ਉੱਥੇ ਲਾਤਾ, ਹੁਣ ਕੱਲ ਨੂੰ ਮੇਰੇ ਤੇ ਕੋਈ ਝੂਠਾ ਪਰਚਾ ਜਾਂ ਕੁਝ ਵੀ। ਮੈਂ ਮੰਨ ਲਓ ਮੇਰੇ ਸਹੁਰੇ ਆ, ਮੇਰੇ ਸਹੁਰੇ ਉੱਥੇ ਆ ਬਾਲਿਆਂ ਵਾਲੀ, ਜਿੱਥੇ ਉਹ
ਇਹਦੇ ਸਹੁਰੇ ਵੀ ਵਾਲਿਆਂ ਵਾਲੀ ਪੈਂਦੇ ਆ।
ਮੇਰਾ ਟੈਲੀਫੋਨ ਨੰਬਰ ਲੈ ਲੈ ਵੀਰੇ, ਮੈਨੂੰ ਜਦ ਮਰਜ਼ੀ ਕਾਲ ਕਰ, ਮੈਂ ਜਦੇ ਆ ਜਾਣਾ ਤੇਰੇ ਕੋਲ।
ਐਸਐਚਓ ਲਾਇਆ। ਜੀ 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 ਜੀ
ਔਰ ਜਿੰਨੇ ਲੋਕ ਖੜੇ ਐ ਤੇਰੇ ਨਾਲ ਐ ਇੱਥੇ, ਅਸੀਂ ਵੀ ਸਾਰੀ ਦੁਨੀਆ ਇੱਕ ਦਿਨ ਉੱਠੇਗੀ, ਕਿਉਂਕਿ ਹੁਣ ਜਦ ਸਰਕਾਰਾਂ ਨਹੀਂ ਨਾ ਜੋ ਕੁਛ ਕਰਦੀਆਂ, ਫਿਰ ਪਬਲਿਕ ਉੱਠਦੀ ਹੈ।
ਜੀ ਜੀ।
ਜਿਸ ਤਰ੍ਹਾਂ ਫੌਜੀ ਸਾਹਿਬ ਉੱਠੇ ਹੈ, ਤੁਸੀਂ ਉੱਠੇ ਹੈ, ਫਿਰ ਪਬਲਿਕ ਦੇ ਵਿੱਚ ਰੋਹ ਆਉਂਦਾ, ਫਿਰ ਇਹ ਮਸਲੇ ਹੱਲ ਹੁੰਦੇ।
ਹਾਂਜੀ
ਤਾਂ ਜਦ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦੀ ਇੱਟ ਨਾਲ ਇੱਟ ਵਜਾਈ ਤਾਂ ਪਬਲਿਕ ਉੱਠੀ ਸੀ।
ਹਾਂਜੀ
ਜਦ ਜ਼ੁਲਮ ਹੋਇਆ ਤਾਂ ਜ਼ੁਲਮ ਦੇ ਖਿਲਾਫ ਪਬਲਿਕ ਉੱਠਦੀ ਹੈ।
ਹਾਂਜੀ
ਹੁਣ ਇਹ ਸਰਕਾਰ ਜ਼ੁਲਮ ਕਰਨ ਲੱਗੀ ਵੀ ਹੈ। ਹਾਲਾਂਕਿ ਇਹਨੂੰ ਸਿੱਖ ਧਰਮ ਦੀਆਂ ਉਹਦੇ ਨਾਲ ਨਹੀਂ ਜੋੜਿਆ ਜਾ ਸਕਦਾ, ਇਹ ਕੋਈ ਐਵੇਂ ਇਹਦੇ ਤੇ ਕੋਈ ਟਿੱਪਣੀ ਕਰੇ ਬਾਅਦ ਦੇ ਵਿੱਚ, ਲੇਕਿਨ ਅਸਲੀਅਤ ਇਹ ਹੈ ਕਿ ਅੱਜ ਪਬਲਿਕ ਦੇ ਵਿੱਚ ਰੋਸ ਹੈ ਕਿ ਸਰਕਾਰ ਜਿਹੜੇ ਬੰਦੇ ਚਿੱਟੇ ਨੂੰ ਰੋਕਦੇ ਹੈ, ਕਮੇਟੀਆਂ ਬਣਾ ਕੇ ਪਿੰਡਾਂ 'ਚ ਚਿੱਟੇ ਵਾਲਿਆਂ ਦੇ ਖਿਲਾਫ ਚੱਲਦੇ ਹੈ, ਸਰਕਾਰ ਉਹਨਾਂ ਦੇ ਨਾਲ ਨਹੀਂ ਖੜਦੀ, ਸਰਕਾਰ ਨਸ਼ਾ ਤਸਕਰਾਂ ਦੇ ਨਾਲ ਖੜਦੀ।
ਹਾਂ ਹਾਂਜੀ, ਨਹੀਂ, ਹਾਂਜੀ ਹਾਂਜੀ ਖੜਦੇ ਆ ਬਿਲਕੁਲ ਜੀ, ਕੋਈ ਸ਼ੱਕ ਹੀ ਨਹੀਂ ਇਹਦੇ ਤਾਂ ਜੀ।
ਸੋ ਮੈਂ ਇਸੇ ਕਰਕੇ ਅੱਜ ਤੁਹਾਡੇ ਪਾਸ ਫੌਜੀ ਸਾਹਿਬ ਆਇਆ। ਤੁਸੀਂ ਦੇਸ਼ ਦੀ ਸੇਵਾ ਵਾਸਤੇ ਪਹਿਲਾਂ ਵੀ ਅੱਗੇ ਭਰਤੀ ਹੋਏ, ਦੇਸ਼ ਦੀ ਸੇਵਾ ਕਰਕੇ ਵਾਪਸ ਆ ਕੇ ਫਿਰ ਇੱਥੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਛੁਡਾਉਣ ਵਾਸਤੇ ਦੇਸ਼ ਦੀ ਸੇਵਾ 'ਚ ਲੱਗੇ। ਪਰਮਾਤਮਾ ਤੁਹਾਡੀਆਂ ਛੇਤੀ ਠੀਕ ਕਰੇ। ਇਹਦੇ ਵੀ ਕੋਈ ਵੈਸੇ ਮੈਨੂੰ ਕਹਿਣਾ ਨਹੀਂ ਚਾਹੀਦਾ, ਫੇਰ ਵੀ ਜੇ ਕਿਸੇ ਤਰ੍ਹਾਂ ਦੇ ਅਸੀਂ ਤੇਰੀ ਰਾਜ ਦੇ ਵਿੱਚ ਖੜ ਸਕਦੇ ਹੋਈਏ ਤਾਂ ਅਸੀਂ ਹਾਜ਼ਰ ਹਾਂ ਉਹਦੇ ਵਾਸਤੇ। ਸਰਕਾਰ ਨੂੰ ਚਾਹੀਦਾ ਕਿ ਜਿੰਨਾ ਇਹਦਾ ਖਰਚਾ ਹੋ ਰਿਹਾ, ਜੋ ਇਹਦੇ ਤੇ ਲੱਗ ਰਿਹਾ, ਔਰ ਇਹਦੀ ਸਿਕਿਉਰਿਟੀ ਦਾ ਇੰਤਜ਼ਾਮ ਹੋ ਰਿਹਾ। ਹੁਣ ਇੱਥੇ ਦੋ ਪੁਲਿਸ ਖੜੇ ਹੋਣੇ ਚਾਹੀਦੇ ਤੇ ਬਾਹਰ ਇਹਦੀ ਪੱਕੀ ਸਿਕਿਉਰਿਟੀ ਦੇਣੀ ਚਾਹੀਦੀ
ਦੋ।
ਇੱਥੇ ਸਿਕਿਉਰਿਟੀ ਆ ਮੁੰਡੇ ਨੂੰ ਦਿੱਤੀ, ਖੇਤਾਂ 'ਚ ਰਹਿੰਦਾ ਜੀ।
ਇਹਨੂੰ।
ਇਹਦੀ ਸਿਕਿਉਰਿਟੀ ਹਟਾਉਣ ਨੂੰ ਦੋ ਤਿੰਨ ਵਾਰੀ ਆ ਗਏ ਕਿ ਹਟਾਉਣੇ ਹਟਾਉਣੇ।
ਮੇਰੇ ਘਰੇ ਦੁਬਾਰੇ ਵੀ ਬੰਦੇ ਆ ਗਏ ਸੀਗੇ ਜੀ, ਮਤਲਬ
ਇੱਕ ਮੁੰਡਾ ਦਿੱਤਾ ਜੀ ਇਹਨੂੰ,
ਦੁਬਾਰੇ ਵੀ ਬੰਦੇ ਆ ਗਏ
ਦੁਬਾਰੇ ਬੰਦੇ ਆ ਗਏ ਸੀ ਮੇਰੇ ਘਰੇ।
ਖੇਤਾਂ ਦੇ ਵਿੱਚ ਰਹਿੰਦਾ ਜੀ।
ਸਿਕਿਉਰਿਟੀ ਹੁੰਦੇ ਆ, ਉਹਨਾਂ ਵੀ ਆ ਗਏ।
ਫਿਰ ਬਾਕੀ ਇਹਨੂੰ ਵੀ ਸਿਕਿਉਰਿਟੀ ਦੇਣ ਦਾ ਹੱਕ ਬਣਦਾ ਜੀ ਇੱਥੇ।
ਇਹਦੀ ਲੱਤਾਂ ਤੋੜ ਕੇ ਹੁਣ ਇਸ ਤੋਂ ਵੱਧ ਕੀ ਕਰੋਗੇ? ਜੇ ਹੁਣ ਵੀ ਸਰਕਾਰ ਇਹਨੂੰ ਸਿਕਿਉਰਿਟੀ ਨਹੀਂ ਦਿੰਦੀ।
ਉਹਦੇ ਨਾਲ ਦੇ ਥੋੜੇ ਆ ਹੋਰ ਥੋੜੇ ਪਤਾ ਹੀ ਨਹੀਂ ਕੀ ਕਰ ਦੇਣ, ਹਜੇ ਕੀ ਪਤਾ ਜੀ ਵੀ ਗਵਾਹੀਆਂ ਤੋਂ ਦੇ ਦੇ।
ਪਹਿਲਾਂ ਤਾਂ ਚਲੋ ਇਹ ਸਾਬਤ ਸਬੂਤ ਸੀਗਾ, ਜਦ ਤਾਂ ਉਹਨਾਂ ਨੂੰ ਇਹਨੇ ਥੋੜਾ ਬਹੁਤਾ ਰੋਕਿਆ ਵੀ, ਫਿਰ ਵੀ ਲੱਤਾਂ ਤੋੜ ਗਏ। ਹੁਣ ਤਾਂ ਇਹਦੇ ਪਾਸ ਲੱਤਾਂ ਵੀ ਨਹੀਂ ਆਪਣੀਆਂ, ਉਹ ਵੀ ਟੁੱਟੀਆਂ ਪਈਆਂ, ਫਿਰ ਤੁਸੀਂ ਇੱਥੇ ਸਿਕਿਉਰਿਟੀ ਦੇ ਬੰਦੇ ਨਹੀਂ ਲਗਾਉਂਦੇ।
ਹਰ ਵਾਸਤੇ ਗੇਟ ਬੰਦ ਰੱਖਦੇ ਜੀ, ਹਰ ਵਾਸਤੇ ਜੀ ਗੇਟ ਬੰਦ।
ਗੱਲ ਇਹ ਹੈ, ਉਹਨਾਂ ਦਾ ਤਾਂ ਮਕਸਦ ਇਹ ਹੈ ਵੀ ਜਿਹੜੇ ਬੰਦੇ ਨਸ਼ਿਆਂ ਦੇ ਖਿਲਾਫ ਬੋਲਦੇ ਉਹਨਾਂ ਦੇ ਗੇਟ ਬੰਦ ਕਰ ਦਿਓ, ਉਹਨਾਂ ਨੂੰ ਅੰਦਰ ਵਾੜੋ।
ਹਾਂਜੀ। ਹੂੰ ਬਸ ਹਾਂ ਉਹੀ ਚਾਹੁੰਦੇ ਜੀ।
ਮੇਰੇ ਮਗਰ ਫਿਰਦੇ ਰਹਿੰਦੇ ਆ ਸਾਰਾ ਦਿਨ ਸਰਕਾਰ ਵਾਲੇ।
ਸਹੀ ਗੱਲ ਹੈ ਜੀ।
ਚਲੋ ਮੈਂ ਉਸ ਗੱਲ 'ਚ ਨਹੀਂ ਆਉਂਦਾ, ਪਰ ਇਹ ਹੈ ਕਿ ਜਿਹੜੇ ਨੌਜਵਾਨ, ਜਿਹੜੇ ਲੋਕ, ਜਿਹੜੇ ਤੁਹਾਡੇ ਵਰਗੇ ਸਮਾਜ ਸੇਵੀ ਇਸ ਕੰਮ 'ਚ ਲੱਗਣਗੇ, ਉਹਨਾਂ ਨੂੰ ਇਹੋ ਜਿਹੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਣਾ, ਲੇਕਿਨ ਸਰਕਾਰਾਂ ਉਹਦੇ ਨਾਲ ਖੜਨ।
ਹੂੰ।
ਕਹਿੰਦੇ ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਜਿਨ੍ਹਾਂ ਇਸ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਘਾਲੀਆਂ ਨੇ। ਆਹ ਮੁਸੀਬਤਾਂ ਘਾਲਣੀਆਂ ਪੈਂਦੀਆਂ ਜਦੋਂ ਕੋਈ ਸੇਵਾ ਦੇ ਵਿੱਚ ਆਉਂਦਾ, ਦੇਸ਼ ਦੀ ਸੇਵਾ ਦੇ ਵਿੱਚ, ਲੋਕਾਂ ਦੀ। ਸੋ ਤੁਹਾਨੂੰ ਬਾਈ ਜੀ ਸਲੂਟ ਹੈ, ਤੁਸੀਂ ਫੌਜ ਵਿੱਚ ਵੀ ਰਹੇ, ਇੱਥੇ ਵੀ ਆਏ।
ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਨਾਲ ਬੈਠਾ ਪਿੰਡ ਦੇ ਨਾਲ ਬੈਠਾ ਐਮ ਐਲ ਏ ਮੌਜੂਦਾ ਸਰਕਾਰ ਦਾ ਜੀ, ਉਹਦੀ ਹਿੰਮਤ ਨਹੀਂ ਪਈ ਇੱਥੇ ਪਹੁੰਚਣ ਦੀ, ਇਹਦਾ ਦੁੱਖ ਸੁੱਖ ਪਤਾ। ਤੁਸੀਂ ਐਡੀ ਬਾਟੋਂ ਬਤੌਰ ਸੀ
ਕੱਲ੍ਹ
ਫਿਰ ਵੀ ਇਹਨੇ ਇਹਨੇ ਜੇ ਕੋਈ
ਐਮ ਤੁਸੀਂ
ਮੇਰੇ
ਕੁਰਬਾਨੀ ਕਰੀ ਹੈ, ਇਹ ਇਹਨੇ ਇਹਨੇ
ਆਏ, ਤੁਹਾਡੇ ਬਹੁਤ ਵੱਡੇ ਧੰਨਵਾਦ ਤੁਹਾਡਾ ਜੀ।
ਕੱਲ੍ਹ ਚਮਕੌਰ ਸਾਹਿਬ ਦੇ ਵਿੱਚ
ਜੇ ਕੁਰਬਾਨੀ ਕਰੀ ਹੈ ਕੋਈ, ਤਾਂ ਹੀ ਚ- ਚੰਨੀ ਸਾਹਿਬ ਸਾਬਕਾ ਮੁੱਖ ਮੰਤਰੀ ਇੱਥੇ ਆਏ ਹੈ ਐਡੀ ਦੂਰੋਂ।
ਇਹ ਫੌਜੀਆਂ ਪਰ ਦੇਖੋ, ਕੱਲ੍ਹ ਚਮਕੌਰ ਸਾਹਿਬ ਦੇ ਵਿੱਚ ਫੌਜੀ ਛੁੱਟੀ ਆਇਆ ਹੋਇਆ ਪਿੰਡ ਦੇ ਵਿੱਚ, ਤਾਂ ਉਹ ਨਾਲ ਦੇ ਦੋ ਬੰਦੇ ਲੈ ਗਏ, ਚਿੱਟੇ ਦਾ ਇੰਜੈਕਸ਼ਨ ਲਗਾ ਕੇ ਮਰ ਗਿਆ ਉਹ।
ਹਾਂ ਗਏ ਸੀ ਫਿਰ ਦੇਖੇ ਜੀ। ਹੂੰ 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 ਥੋੜੇ ਗਲ ਗਲ ਲਾ ਕੇ ਰੋਂਦੇ ਸੀਗੇ ਜੀ।
ਤੇ ਉਸ ਤੋਂ ਦੋ ਕਿਲੋਮੀਟਰ ਪਰ ਐਮ ਐਲ ਏ ਭਾਸ਼ਣ ਕਰ ਰਿਹਾ ਸੀ ਇੱਕ ਮੈਰਿਜ ਪੈਲੇਸ ਦੇ ਵਿੱਚ ਕਿ ਜੀ ਅਸੀਂ ਚਿੱਟੇ ਦੀ ਸਹੁੰ ਖਾਂਦੇ ਅਸੀਂ ਰੋਕਾਂਗੇ, ਪਰ ਦੋ ਕਿਲੋਮੀਟਰ 'ਚ ਫੌਜੀ ਦੀ ਲਾਸ਼ ਪਈ ਹੈ ਗਰਾਊਂਡ ਦੇ ਵਿੱਚ, ਉੱਥੇ ਤੱਕ ਨਹੀਂ ਗਿਆ, ਪਿੱਛੇ ਹੀ ਸਹੁੰਆਂ ਖਾ ਕੇ ਵਾਪਸ ਮੁੜ ਗਿਆ।
ਹੂੰ
ਜਿਸ ਤਰ੍ਹਾਂ ਤੁਹਾਡੇ ਇੱਥੇ ਦੋ ਚਾਰ ਕਿਲੋਮੀਟਰ ਪਰ ਪਿੰਡ ਹੈ ਐਮ ਐਲ ਏ ਦਾ, ਇਹ ਫੌਜੀ ਤੱਕ ਨਹੀਂ ਆਇਆ ਜਿਹੜਾ ਨਸ਼ਿਆਂ ਵਾਸਤੇ ਲੜ ਰਿਹਾ, ਮਰ ਰਿਹਾ, ਲੱਤਾਂ ਤੁੜਾ ਲਈਆਂ, ਅੱਜ ਤੱਕ ਉਹਨੂੰ ਨਹੀਂ ਇੱਥੇ ਆਇਆ ਕਿ ਮੈਂ ਉਰੇ ਜਾਵਾਂ।
ਹੂੰ ਹਾਂਜੀ ਹਾਂਜੀ। ਹੂੰ
ਲੇਕਿਨ ਉੱਥੇ ਜਾ ਕੇ ਸਹੁੰਆਂ ਖਾਣਗੇ ਜੀ ਅਸੀਂ ਇਹ ਕਰ ਲਾਂਗੇ, ਝੂਠੀਆਂ ਸਹੁੰਆਂ ਖਾਂਦੇ, ਮਾਂ ਦੀਆਂ ਸਹੁੰਆਂ ਖਾ ਕੇ ਇਹ ਮੁੱਕਰ ਗਏ, ਤਾਂ ਗੁਰੂ ਦੀਆਂ ਸਹੁੰਆਂ ਖਾ ਕੇ ਇਹ ਮੁੱਕਰ ਗਏ।
ਹੂੰ
ਹਰਿਮੰਦਰ ਸਾਹਿਬ 'ਚ ਮੁੱਖ ਮੰਤਰੀ ਸਹੁੰ ਖਾ ਕੇ ਆਇਆ ਕਿ ਮੈਂ ਨਸ਼ਾ ਨਹੀਂ ਕਰੂੰਗਾ, ਰੋਜ਼ ਦਾਰੂ ਪੀ ਕੇ ਟੱਲੀ ਹੋਇਆ ਵਾ ਹੁੰਦਾ, ਦਾਰੂ ਨਸ਼ਾ ਹੀ ਨਹੀਂ ਹੈ ਗਿਆ।
ਹੋਰ ਜੀ ਹੋਰ। ਹੂੰ ਚਿੱਟੇ ਦੇ ਕੋਈ ਅਸਰ ਨਹੀਂ ਹੋਇਆ, ਚਿੱਟੇ ਦੇ ਕੱਲੀ ਬਿਆਨਬਾਜ਼ੀ ਹੈ ਨਾ ਜੀ, ਬਿਆਨਬਾਜ਼ੀ ਹੈਗੀ ਹੈ ਕੱਲੀ ਇੱਥੇ।
ਪਤਾ ਨਹੀਂ ਕਿਆ ਕਿਆ ਖਾਂਦਾ ਹੋਣਾ, ਕਿਆ ਕਿਆ ਇਹ ਖਾਂਦੇ ਹੈ।
ਅਸੀਂ ਤਾਂ ਜਿੰਨੇ ਕੁ ਜੋਗੇ ਸੀ ਕਾਂਗਰਸ ਪਾਰਟੀ ਵੱਲੋਂ, ਦੇਖ ਮੈਂ ਸੱਤ ਅੱਠ ਵਾਰੀ ਆ ਗਿਆ ਤੇ ਮਤਲਬ ਹਰ ਵਾਰ ਤੁਹਾਨੂੰ ਅੱਜ ਮੈਂ ਬੁਲਾਇਆ ਵੀ ਭਾਈ ਆਓ ਉੱਥੇ, ਜਿਨ੍ਹਾਂ ਨੂੰ ਮੈਂ ਬੁਲਾਇਆ ਮੋਹਤਬਰ ਬੰਦੇ ਆ, ਬਹੁਤ ਵਧੀਆ ਪਿੰਡ ਦੇ।
ਹਾਂਜੀ, ਐਮ ਐਲ ਏ ਸਾਹਿਬ ਇਹ ਦੋ ਤਿੰਨ ਵਾਰੀ ਆ ਗਏ ਸੀ ਤੋਂ ਪਹਿਲਾਂ ਜੀ।
ਤੇ ਮੈਂ ਇਹਨਾਂ ਨੂੰ ਫੋਨ ਕਰਿਆ, ਇਹ ਸਾਨੂੰ ਤਾਂ ਪਤਾ ਨਹੀਂ, ਮੈਂ ਆਪ ਉੱਥੇ ਤੇ ਇਹ ਸੀ ਵਿਸਾਖਾ ਸਿੰਘ ਖੜਾ ਇੱਥੇ ਹੋਰ ਜਥੇਦਾਰ ਤੇ ਉਹ ਖੜਾ ਉਹ ਬੈਠਾ ਤੇ ਇਹ ਸਾਰੇ।
ਚੰਗਾ ਵੀਰੇ ਹੈ।